ਬੈਂਗਲੌਰ ਤੋਂ ਮੇਰੇ ਨਾਲ ਵੀਡੀਓ ਕਾਲ ਤੇ ਜੁੜੇ ਨੇ ਅਮਨਦੀਪ ਸੰਧੂ, ਜੋ ਜਾਣੇ ਮਾਣੇ ਲੇਖਕ ਨੇ। ਉਹਨਾਂ ਨੇ ਹੁਣ ਤੱਕ ਚਾਰ ਕਿਤਾਬਾਂ ਲਿਖੀਆਂ ਨੇ ਔਰ ਉਹਨਾਂ ਦੀ ਜਿਹੜੀ ਤੀਸਰੀ ਕਿਤਾਬ ਸੀ ਜਰਨੀਜ਼ ਥਰੂ ਫਾਲਟ ਲਾਈਨਸ, ਮੈਂ ਉਹ ਦਿਖਾ ਵੀ ਦਿੰਦਾ ਵਾਂ। ਇਹ ਜੋ ਪੰਜਾਬ ਦੇ ਇਸ ਵੇਲੇ ਪਿਛਲੇ ਕੋਈ ਸਾਲਾਂ ਤੋਂ ਹਾਲਾਤ ਬਣੇ ਹੋਏ ਨੇ, ਇਹਨਾਂ ਦੇ ਉੱਪਰ ਸੀ। ਅੱਜ ਇਸੇ ਹੀ ਮਸਲੇ ਦੇ ਉੱਪਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਮਨਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਬਹੁਤ ਬਹੁਤ।
ਅਮਨਦੀਪ, ਮੈਂ ਜਿਵੇਂ ਹੁਣੇ ਜ਼ਿਕਰ ਕਰ ਰਿਹਾ ਸੀ, ਤੁਸੀਂ ਛੇ ਸੱਤ ਸਾਲ ਪਹਿਲਾਂ ਇੱਕ ਕਿਤਾਬ ਲਿਖੀ ਉਸ ਵੇਲੇ ਦੇ ਹਾਲਾਤ ਦੇ ਉੱਪਰ। ਉਦੋਂ ਤੋਂ ਲੈ ਕੇ ਹੁਣ ਤੱਕ ਇੰਝ ਲੱਗ ਰਿਹਾ ਵੀ ਹਾਲਾਤ ਜਿਹੜੇ ਨੇ ਉਹ ਬਿਹਤਰ ਤੇ ਕੀ ਹੋਣੇ ਸੀ, ਹੋਰ ਬੱਤਰ ਹੋ ਰਹੇ ਆ, ਹੋਰ ਖਰਾਬ ਹੋ ਰਹੇ ਆ। ਕਈ ਅਮਨ ਕਾਨੂੰਨ ਦੇ ਵਿਵਸਥਾ, ਕਈ ਕੇਸਿਸ ਹੋਏ ਆ ਔਰ ਹੋਰ ਵੀ ਮੇਰੇ ਖਿਆਲ ਸਿਆਸੀ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਹੋ ਰਹੀ ਹੈ। ਬਹੁਤ ਸਾਰੇ ਲੋਕ ਪੰਜਾਬ ਛੱਡ ਕੇ ਦੂਜੇ ਥਾਵਾਂ ਤੇ ਜਾ ਰਹੇ, ਦੂਜੇ ਮੁਲਕਾਂ ਦੇ ਵਿੱਚ ਜਾ ਰਹੇ ਆ। ਸੋ ਇਸ ਸਾਰੇ ਬਾਰੇ ਮੈਂ ਗੱਲਬਾਤ ਕਰਨੀ ਚਾਹੁੰਦਾ ਵਾਂ, ਪਰ ਮੈਂ ਸ਼ੁਰੂ ਕਰਨਾ ਚਾਹੂੰਗਾ ਇੱਕ ਉਹ ਜੋ ਵਾਕਿਆ ਹਫ਼ਤਾ ਕੁ ਪਹਿਲਾਂ ਹੋਇਆ, ਸੰਦੀਪ ਥਾਪਰ ਨਾਂ ਦਾ ਸ਼ਿਵ ਸੈਨਾ ਦਾ ਇੱਕ ਆਗੂ ਆ, ਉਹਦੇ ਤੇ ਤਿੰਨ ਨਿਹੰਗ ਸਿੰਘਾਂ ਨੇ ਹਮਲਾ ਕਰਤਾ।
ਹਾਂਜੀ,
ਤੁਹਾਨੂੰ ਕੀ ਲੱਗਦਾ ਵਾ ਵੀ ਇਹ ਜੋ ਹਮਲਾ ਹੋਇਆ ਵਾ ਇਹ ਅਮਨ ਕਾਨੂੰਨ ਦੀ ਅਸਫਲਤਾ ਵਾ, ਫੇਲੀਅਰ ਆ, ਜਾਂ ਤੁਹਾਨੂੰ ਲੱਗਦਾ ਵਾ ਵੀ ਜੋ ਸਮਾਜ ਦੇ ਵਿੱਚ ਅਰਾਜਕਤਾ ਫੈਲੀ ਹੋਈ ਆ ਉਹ ਕਾਰਨ ਹੈ ਇਸ ਦਾ?
ਦੋਵੇਂ ਹੀ ਕਾਰਨ ਨੇ ਤੇ ਇੱਕ ਤੀਜਾ ਕਾਰਨ ਮਤਲਬ ਅਰਾਜਕਤਾ ਹੈਗੀ ਹੈ। ਲਾਅ ਐਂਡ ਆਰਡਰ ਤੇ ਵਿਸ਼ਵਾਸ ਨਹੀਂ ਰਿਹਾ ਲੋਕਾਂ ਦਾ।
ਹੂੰ
ਕਿੰਨੇ ਸਾਲਾਂ ਤੋਂ ਬੇਅਦਬੀਆਂ ਹੋ ਰਹੀਆਂ ਨੇ, ਹਜੇ ਤਾਈਂ ਕੁਝ ਨਹੀਂ ਹੋਇਆ ਬੇਅਦਬੀਆਂ ਦਾ, ਹੈ ਨਾ।
ਹੂੰ
ਤੇ ਪਰ ਮੈਨੂੰ ਲੱਗਦਾ ਇੱਕ ਸਾਡੀ ਭਾਸ਼ਾ, ਸਾਡੀ ਸ਼ੈਲੀ ਉਹ ਵੀ ਬਦਲ ਗਈ ਹੈ।
ਹੂੰ ਹੂੰ
ਘੱਟੋ ਘੱਟ ਜੇ ਦੇਖੀਏ ਤਾਂ ਪਿਛਲੇ ਦਹਾਕੇ ਵਿੱਚ ਹਿੰਦੁਸਤਾਨ ਭਰ ਦੀ ਸ਼ੈਲੀ ਬਦਲ ਗਈ ਹੈ ਤੇ ਪੰਜਾਬ ਦੀ ਵੀ ਬਦਲੀ ਹੈ।
ਹੂੰ ਹੂੰ
ਇਹ ਜਿਹੇ ਭੜਕਾਊ ਸਟੇਟਮੈਂਟ ਜਿਵੇਂ ਥਾਪਰ ਦਿੰਦੇ ਹੁੰਦੇ ਸੀਗੇ, ਜਾਂ ਤੇ ਸਿੱਖਾਂ ਬਾਰੇ ਤਾਂ ਉਹਨਾਂ ਨੇ ਕਿਹਾ ਹੀ ਹੈ, ਕਿਸਾਨ ਅੰਦੋਲਨ ਬਾਰੇ ਵੀ ਕਿਹਾ ਹੈਗਾ, ਪਰ ਐਤਕੀ ਪਿੱਛੇ ਜੇ ਉਹਨਾਂ ਨੇ ਹਿੰਦੂਆਂ ਬਾਰੇ ਵੀ ਕਹਿਤਾ ਜਦੋਂ ਬੀਜੇਪੀ ਅਯੋਧਿਆ ਤੋਂ ਹਾਰੀ ਹੈ, ਤੇ ਉਹਨਾਂ ਨੂੰ ਵੀ ਲਾਹਨਤਾਂ ਪਾਈਆਂ ਉਹਨਾਂ ਨੇ।
ਹੂੰ ਹੂੰ ਓਕੇ, ਅੱਛਾ,
ਇਹ ਮਤਲਬ ਇਹ ਇੱਕ ਬਹੁਤ ਹੀ ਬੈਲੈਂਸ ਦੀ ਗੱਲ ਹੁੰਦੀ ਹੈ ਕਿ ਕਿੱਥੇ ਤੁਹਾਡੀ ਫਰੀਡਮ ਆਫ ਐਕਸਪ੍ਰੈਸ਼ਨ ਕਿੱਥੇ ਤਈਂ ਹੈਗੀ ਹੈ ਤੇ ਕਿੱਥੇ ਤੁਹਾਨੂੰ ਇੱਕ ਸੁਸਾਇਟੀ ਦੀ ਮਰਿਆਦਾ, ਉਹਦੇ ਬੋਲਣ ਸ਼ੈਲਣ ਦਾ ਤਰੀਕਾ ਉਹ ਵੀ ਮੇਨਟੇਨ ਕਰਨਾ ਚਾਹੀਦਾ।
ਹੂੰ ਸੋ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੀਆਂ ਉਹ ਸਟੇਟਮੈਂਟਸ ਦੇ ਰਿਹਾ ਸੀ, ਉਹ ਇਹੋ ਜਿਹੇ ਹਮਲੇ, ਵੈਸੇ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਉਹ 'ਤੇ ਹਮਲਾ ਹੋਇਆ, ਉਹ ਜ਼ਖਮੀ ਹੋਇਆ, ਲੇਕਿਨ ਇਹੋ ਜਿਹੇ ਹਮਲੇ ਜਿਹੜੇ ਨੇ ਇਹਨਾਂ ਨੂੰ ਇੱਕ ਤਰੀਕੇ ਨਾਲ ਇਨਵਾਈਟ ਕਰ ਰਿਹਾ ਸੀ ਉਹ?
ਪਿੱਛੇ ਜੇ ਦੇਖੋ ਸਰ, ਹੁਣ ਆ ਆਪਾਂ ਕੀ ਕਹੀਏ, ਇਨਵਾਈਟ ਕਰ ਰਹੇ ਸੀ ਕਿ ਨਹੀਂ, ਪਰ ਪੰਜਾਬ ਦੇ ਲੋਕ ਵੀ ਤੰਗ ਆਏ ਹੋਏ ਨੇ ਇਸ ਵੇਲੇ, ਸਾਰੇ ਪਾਸਿਓਂ ਹੀ ਤੰਗ ਆਏ ਹੋਏ ਨੇ।
ਹੂੰ ਹੂੰ
ਗੁੱਸਾ ਬਹੁਤ ਜ਼ਿਆਦਾ ਹੈਗਾ ਪੰਜਾਬ 'ਚ।
ਹੂੰ ਹੂੰ
ਮੇਰੀ ਕਿਤਾਬ ਦਾ ਜੇ ਨਿਚੋੜ ਸੀਗਾ ਤਾਂ ਇਹੀ ਸੀਗਾ ਕਿ ਗੁੱਸਾ ਬਹੁਤ ਹੈ ਤੇ ਰੈਜ਼ਿਸਟੈਂਸ ਨਾਬਰੀ ਵੀ ਉਨੀ ਜ਼ਿਆਦਾ ਹੈਗੀ ਹੈ।
ਹੂੰ ਹੂੰ ਹੂੰ
ਪਰ ਮੇਰਾ ਖਿਆਲ ਹੈ ਇੱਥੇ ਬੈਲੈਂਸ ਕਰਨਾ ਜ਼ਰੂਰੀ ਹੈਗਾ ਕਿ ਪਿੱਛੇ ਜੇ ਦੇਖੋ ਦੋ ਹਜ਼ਾਰ ਚੌਦਾਂ ਵਿੱਚ ਚਾਰਲੀ ਹੈਬਡੋ ਇੱਕ ਮੈਗਜ਼ੀਨ ਸੀਗੀ ਫਰਾਂਸ ਦੀ, ਉਹ ਸਾਰਿਆਂ ਨੂੰ ਲਾਹਨਤਾਂ ਪਾਉਂਦੀ ਸੀਗੀ।
ਹੂੰ ਹੂੰ ਅੱਛਾ।
ਉਹ ਪ੍ਰੋਫੈਟ ਮੁਹੰਮਦ ਨੂੰ ਵੀ ਲਾਹਨਤਾਂ ਪਾਉਂਦੀ ਸੀਗੀ, ਉਹ ਕ੍ਰਿਸਚੀਅਨਸ ਨੂੰ ਵੀ ਲਾਹਨਤਾਂ ਪਾਉਂਦੀ ਸੀ।
ਜੀ।
ਫਾਈਨਲੀ ਅਟੈਕ ਹੋ ਗਿਆ, ਬੰਦੇ ਮਾਰਤੇ ਉਹਨਾਂ ਦੇ ਆਫਿਸ ਵਿੱਚ।
ਹੂੰ ਹੂੰ
ਮੇਰਾ ਖਿਆਲ ਹੈ ਆਪਾਂ ਕੱਲੀ ਫਰੀਡਮ ਆਫ ਸਪੀਚ ਜਿਹੜੀ ਹੈਗੀ ਹੈ ਉਹਨੂੰ ਮੈਂ ਨਹੀਂ ਕਹਿੰਦਾ ਉਹਦੀ ਲਿਮਿਟਸ ਹੋਣੀਆਂ ਚਾਹੀਦੀਆਂ, ਪਰ ਜਿਹੜਾ ਪ੍ਰੈਕਟਿਸ ਕਰਨ ਵਾਲਾ ਹੈਗਾ ਉਸ ਨੂੰ ਉਹਦੀ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ ਨਾ।
ਹੂੰ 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 ਹੂੰ
ਜੇ ਤੁਸੀਂ ਦੇਖੋ ਪਿਛਲੇ ਦਸ ਸਾਲਾਂ ਵਿੱਚ ਜਾਂ ਪਿਛਲੇ ਇਲੈਕਸ਼ਨਾਂ ਵਿੱਚ ਹੀ ਹੁਣੇ ਹੀ ਜੀ ਇਹੋ ਜਿਹੀਆਂ ਗੱਲਾਂ ਕਹਿ ਰਹੇ ਸੀਗੇ, ਘੁਸਪੈਠੀਏ ਮਤਲਬ ਇੰਟਰੂਡਰਸ ਕਹਿ ਰਹੇ ਸੀਗੇ, ਮੰਗਲ ਸੂਤਰ, you know ਮਛਲੀ, ਮੱਝ, ਇਹੋ ਜਿਹੀਆਂ ਗੱਲਾਂ ਜੇ ਹੈੱਡ ਆਫ the state ਹੀ ਕਹਿਣ ਲੱਗ ਜੂਗਾ ਤਾਂ ਉਹ ਕਹਿੰਦੇ ਨਾ ਮੱਛੀ ਜਦੋਂ ਖਰਾਬ ਹੁੰਦੀ ਹੈ ਤਾਂ ਸਿਰ ਤੋਂ ਖਰਾਬ ਹੋਣ ਲੱਗਦੀ ਹੈ।
ਹੂੰ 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 ਜੀ।
ਇਹ ਆਪਣੀ ਭਾਸ਼ਾ ਦੀ ਸ਼ੈਲੀ ਹੀ ਪਿਛਲੇ ਦਸ ਸਾਲਾਂ ਵਿੱਚ ਇਸ ਕੰਟਰੀ ਵਿੱਚ ਬਹੁਤ ਖਰਾਬ ਹੋਈ ਹੈ। ਪਿੱਛੇ ਜੇ ਮੈਂ ਦੇਖ ਰਿਹਾ ਸੀਗਾ, ਇੱਕ ਸਰਦਾਰਾ ਸਿੰਘ ਜੌਹਲ ਆਪਣੇ ਬਹੁਤ ਚੰਗੇ ਐਗਰੀਕਲਚਰਲ ਇੰਟੈਲੈਕਚੁਅਲ ਹੈਗੇ ਨੇ, ਵੀਸੀ ਵੀ ਰਹੇ ਨੇ, ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸੀਗਾ ਮੈਂ।
ਅਮਨਦੀਪ ਜੀ, ਜੀ,
ਹੁਣ ਠੀਕ ਹੈ ਮੈਂ ਇਤਫਾਕ ਨਹੀਂ ਰੱਖਦਾ ਉਹਨਾਂ ਦੇ ਵਿੱਚ ਵਿਊਜ਼ ਨਾਲ, ਉਹਨਾਂ ਨੂੰ ਕਿਸਾਨੀ ਬਿੱਲ ਤੇ ਉਹਨਾਂ ਦੇ ਹੋਰ ਵਿਊਜ਼ ਸੀਗੇ, ਪਰ ਕਹਿੰਦੇ ਜੋ ਮੈਨੂੰ ਸੋਸ਼ਲ ਮੀਡੀਆ ਤੇ ਜਿੰਨੀਆਂ ਗਾਲਾਂ ਪਈਆਂ ਮੈਂ ਆਉਣਾ ਹੀ ਬੰਦ ਕਰਤਾ।
ਹੂੰ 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 ਹੂੰ
ਹੈ ਨਾ, ਇਹ ਸੈਡ ਗੱਲ ਹੈ ਨਾ ਸਾਡੇ ਵਾਸਤੇ ਕਿ ਅਸੀਂ ਉਹ ਬੋਲਣ ਦੀ ਸਪੇਸ ਹੀ ਨਹੀਂ ਬਣਾਈ ਹੋਈ, ਅਸੀਂ ਇੱਕ ਦੂਜੇ ਨਾਲ ਇੰਗੇਜ ਕਰਨ ਦੀ ਸਪੇਸ ਹੀ ਨਹੀਂ ਬਣਾਈ ਪੰਜਾਬ।
ਸੋ ਸੋ ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ ਜਿਹੜਾ ਵਾ ਉਹ ਵੀ ਕਾਫੀ ਹੱਦ ਤੱਕ ਜ਼ਿੰਮੇਵਾਰ ਆ ਅਰਾਜਕਤਾ ਫੈਲਾਉਣ ਦੇ ਵਿੱਚ?
ਬਿਲਕੁਲ, ਪਹਿਲਾਂ ਜਦੋਂ ਮਤਲਬ ਨਿਊਜ਼ਪੇਪਰਸ ਹੁੰਦੇ ਸੀਗੇ, ਤੁਸੀਂ ਕਮੈਂਟ ਕਰਦੇ ਸੀਗੇ, ਜਰਨਲਿਸਟ ਉਹਨੂੰ ਫਿਲਟਰ ਕਰਕੇ ਲਿਖਦਾ ਹੁੰਦਾ ਸੀਗਾ।
ਹੂੰ ਹੂੰ
ਐ ਨਹੀਂ ਸੀਗਾ ਕਿ ਉਹ ਉਹ ਜਿਹੜੀ ਗੱਲ ਕਹਿ ਰਹੇ ਨੇ ਉਹ ਨਹੀਂ ਰਿਪੋਰਟ ਕਰ ਰਹੇ।
ਹੂੰ
ਅੱਜ ਕੱਲ੍ਹ ਤਾਂ ਖੈਰ ਕਰਦੇ ਹੀ ਨਹੀਂ ਰਿਪੋਰਟ, ਪਰ ਜਦੋਂ ਉਹ ਕਰਦੇ ਸੀਗੇ ਉਦੋਂ ਗਾਲਾਂ ਗੂਲਾਂ ਕੱਢ ਕੇ ਕੱਢਦੇ ਸੀਗੇ ਨਾ।
ਹੂੰ ਹੂੰ
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰੇਕ ਨੂੰ ਹੀ ਫ੍ਰੀ ਹੈਂਡ ਹੈਗਾ, ਜੋ ਮਰਜ਼ੀ ਕਹੀ ਜਾਓ ਤੇ ਕੋਈ ਇਸ ਤੇ ਬੰਦਿਸ਼ ਨਹੀਂ, ਕੋਈ ਇਸ ਤੇ ਕੋਈ ਹੁਣ ਕਮਿਊਨਿਟੀ ਸਟੈਂਡਰਡਸ ਇੱਕ ਚੀਜ਼ ਹੈਗੀ ਹੈ ਫੇਸਬੁੱਕ ਤੇ, ਪਰ ਜਦੋਂ ਐਕਚੁਅਲ ਗੱਲਾਂ ਹੋ ਰਹੀਆਂ ਹੁੰਦੀਆਂ ਨੇ ਕੋਈ ਕਮਿਊਨਿਟੀ ਸਟੈਂਡਰਡਸ ਨਹੀਂ ਯੂਜ਼ ਹੁੰਦਾ ਉਹਦੇ ਵਿੱਚ।
ਅਮਨਦੀਪ, ਪਿਛਲੇ ਕੁਝ ਸਾਲਾਂ ਤੋਂ, ਖਾਸ ਕਰਕੇ ਪੰਦਰਾਂ ਵੀਹ ਸਾਲਾਂ ਤੋਂ ਦੇਖਿਆ ਗਿਆ ਕਿ ਜਿਹੜੀ ਪੋਲਰਾਈਜੇਸ਼ਨ ਆ, ਧਰੁਵੀਕਰਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਵੀ ਵੱਧ ਰਹੀ ਆ ਕਈ ਮਸਲਿਆਂ ਨੂੰ ਲੈ ਕੇ। ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਵੀ ਕੁਝ ਲੋਕੀ ਉਹਨਾਂ ਨੂੰ ਸੰਤ ਭਿੰਡਰਾਂਵਾਲੇ ਮੰਨਦੇ ਨੇ, ਦੂਸਰੇ ਪਾਸੇ ਕੁਝ ਲੋਕੀ ਉਹਨਾਂ ਨੂੰ ਕਹਿੰਦੇ ਨੇ ਕਿ ਉਹ ਸ਼ਾਇਦ ਹੇਟ ਦਾ ਸਿੰਬਲ ਨੇ। ਇਸੇ ਤਰ੍ਹਾਂ ਆਪਰੇਸ਼ਨ ਬਲੂ ਸਟਾਰ ਦੇ ਉੱਪਰ ਬਹੁਤ ਵੱਖਰੇ ਵੱਖਰੇ ਵਿਚਾਰ ਨੇ, ਕਿਸਾਨੀ ਮਸਲਿਆਂ ਦੇ ਉੱਪਰ ਵੀ ਵੱਖਰੇ ਵੱਖਰੇ ਵਿਚਾਰ ਨੇ। ਸੋ ਇਹ ਜਿਹੜੀ ਧਰੁਵੀਕਰਨ ਵੱਧ ਰਿਹਾ, ਪੋਲਰਾਈਜੇਸ਼ਨ ਸਮਾਜ ਦੇ ਵਿੱਚ ਵੱਧ ਰਹੀ ਆ ਔਰ ਕੁਝ ਹੱਦ ਤੱਕ ਇਹ ਸ਼ਾਇਦ ਧਾਰਮਿਕ ਲਾਈਨਾਂ ਤੇ ਵੀ ਵੱਧ ਰਹੀ ਹੈ, ਇਹਦਾ ਕੀ ਹੱਲ ਹੈ?
ਸਪੇਸ ਹੋਣੀ ਚਾਹੀਦੀ ਹੈ ਨਾ ਗੱਲਬਾਤ ਕਰਨ ਦੀ।
ਹੂੰ
ਪੰਜਾਬ ਉਹ ਸਪੇਸ ਨੂੰ ਛੱਡ ਰਿਹਾ ਹੈਗਾ।
ਹੂੰ
ਮੈਨੂੰ ਉਹੀ ਦੁੱਖ ਲੱਗਦਾ ਹੈ ਕਿ ਪਹਿਲਾਂ ਤੁਹਾਡੇ ਬਹੁਤ ਅਲੱਗ-ਅਲੱਗ ਵਿਚਾਰ ਹੋਣਗੇ, ਪਰ ਤੁਸੀਂ ਇੱਕ ਕਨਵਰਸੇਸ਼ਨ ਕਰਦੇ ਹੁੰਦੇ ਸੀਗੇ।
ਹੂੰ
ਉਹ ਭਾਸ਼ਾ ਦੀ ਇੱਕ ਸ਼ੈਲੀ ਸੀਗੀ ਤੁਹਾਡੇ ਕੋਲ ਕਿ ਤੁਸੀਂ ਇੰਡੀਵਿਜੂਅਲ ਹੋ ਕੇ ਗਾਲਾਂ ਨਹੀਂ ਸੀ ਕੱਢਦੇ, ਤੁਸੀਂ ਆਰਾਮ ਨਾਲ ਸਹਿਜੋ ਸਹਿਜ ਇੱਕ ਦੂਜੇ ਨਾਲ ਬੈਠ ਕੇ ਗੱਲਬਾਤ ਕਰਦੇ ਸੀ, ਮਸ਼ਵਰਾ ਕਰਦੇ ਸੀਗੇ, ਭਾਵੇਂ ਤੁਹਾਡੇ ਵਿਚਾਰ ਨਾ ਬਦਲਣ, ਪਰ ਤੁਸੀਂ ਗੱਲਬਾਤ ਕਰਨ ਦੀ ਇੱਕ ਸਕੋਪ ਰੱਖਦੇ ਸੀ।
ਹੂੰ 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 ਹੂੰ
ਗੁਰੂਆਂ ਦੇ ਟਾਈਮ ਤੋਂ, ਜੇ ਗੁਰੂਆਂ ਦਾ ਟਾਈਮ ਦੇਖੀਏ ਤਾਂ ਵੀ ਉਦੋਂ ਇੰਗੇਜਮੈਂਟ ਹੁੰਦੀ ਸੀਗੀ ਮੁਗਲ ਸਰਕਾਰ ਨਾਲ।
ਹੂੰ
ਆਪਾਂ ਉਹ ਸਪੇਸ ਕਿਉਂ ਖਾਲੀ ਕਰ ਰਹੇ ਹਾਂ? ਪੰਜਾਬ ਕਿਉਂ ਤੇ ਸੋਸ਼ਲ ਮੀਡੀਆ ਹੋ ਗਿਆ ਜਾਂ ਟਵਿੱਟਰ ਹੋ ਗਿਆ ਜਾਂ ਇਹਨਾਂ ਤੇ ਕਿਉਂ ਇਹੋ ਜਿਹੀ ਭਾਸ਼ਾ ਯੂਜ਼ ਹੁੰਦੀ ਹੈ ਕਿ ਦੂਜਾ ਬੰਦਾ ਬੋਲਣ ਜੋਗਾ ਹੀ ਨਹੀਂ ਹੈ, ਜੇ ਬੋਲੇ ਵੀ ਤਾਂ ਫਿਰ ਉਹ ਵੀ ਗਾਲਾਂ ਹੀ ਕੱਢੂਗਾ ਅੱਗੋਂ।
ਜਿਹੜੀ ਇਹ ਅਸਹਿਮਤੀ, ਡਾਈਸੈਂਟ ਹੈ, ਜਿਹੜਾ ਅਸਹਿਮਤੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਜੇ, ਕੋਈ ਦੂਜੇ ਦੀ ਗੱਲ ਸੁਣਨਾ ਨਹੀਂ ਚਾਹੁੰਦਾ, ਇਹ ਅਸਹਿਮਤੀ ਦੇ ਵਿੱਚ ਸੁਮੇਲ ਕਿਵੇਂ ਲਿਆਂਦਾ ਜਾਵੇ?
ਉਹ ਤੇ ਗਾਲਾਂ
ਇਹਦੇ ਤੁਹਾਨੂੰ ਲੱਗਦਾ ਵਾ ਕਿ ਕੋਈ ਸਰਕਾਰ ਜਾਂ ਕੋਈ ਧਾਰਮਿਕ ਸੰਸਥਾਵਾਂ ਜਾਂ ਸਮਾਜਿਕ ਸੰਸਥਾਵਾਂ ਕੁਝ ਰੋਲ ਪਲੇ ਕਰ ਸਕਦੀਆਂ ਵਾ?
ਮੇਰਾ ਖਿਆਲ ਸਮਾਜਿਕ ਸੰਸਥਾਵਾਂ ਕਰ ਸਕਦੀਆਂ, because ਬਾਕੀ ਹਰ ਇੱਕ ਤੇ ਕੋਈ ਨਾ ਕੋਈ ਤੋਹਮਤ ਲੱਗੀ ਹੋਈ ਹੈ ਅੱਜ ਕੱਲ੍ਹ,
ਹੂੰ ਹੂੰ
ਹਨਾ। ਆਪਾਂ ਸਰਕਾਰ ਤੇ ਤਾਂ ਵਿਸ਼ਵਾਸ ਹੀ ਨਹੀਂ ਹੈਗਾ ਤੇ ਉਹਦੇ ਸਿਸਟਮ ਤੇ ਵੀ ਵਿਸ਼ਵਾਸ ਨਹੀਂ ਰਿਹਾ ਹੁਣ ਲੋਕਾਂ ਨੂੰ।
ਹੂੰ ਹੂੰ ਹੂੰ
ਤੇ ਤੇ ਹੋਇਆ ਵੀ ਹੈ, ਧੋਖਾ ਵੀ ਬਹੁਤ ਦਿੱਤਾ ਸਰਕਾਰਾਂ ਨੇ, ਭਾਵੇਂ ਕਿਸੇ ਦੀ ਸਰਕਾਰ ਆਈ ਹੋਵੇ।
ਹੂੰ
ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਖ ਲਓ, ਜੇ ਆਪਾਂ ਐਗਰੀਕਲਚਰ ਨੂੰ ਦੇਖੀਏ, ਪਿਛਲੇ ਸਾਲ ਮੂੰਗ ਤੇ ਐਮਐਸਪੀ ਦਾ ਵਾਅਦਾ ਹੋਇਆ ਸੀਗਾ, ਐਤਕਾ ਸਰਕਾਰ ਭੁੱਲ ਗਈ।
ਆ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ।
ਹਾਂ, ਭਾਵੇਂ ਵਿਕੀ ਨੱਬੇ ਪਰਸੈਂਟ ਮੂੰਗ ਐਮਐਸਪੀ ਤੇ ਨਹੀਂ ਸੀ ਵਿਕੀ, ਐਤਕਾ ਉਹ ਵਾਅਦਾ ਵੀ ਹੈ ਨਹੀਂਗਾ।
ਹੂੰ ਹੂੰ
ਤੇ ਮਤਲਬ ਛੋਟੀ ਛੋਟੀਆਂ ਗੱਲਾਂ ਹੀ ਹੁੰਦੀਆਂ ਨੇ, ਪਰ ਜਦੋਂ ਸਰਕਾਰ ਪੈਰ ਪਿੱਛੇ ਖਿੱਚ ਲਵੇ, ਜਦੋਂ ਸਰਕਾਰ ਤੇ ਆਪੋਜੀਸ਼ਨ ਪਾਰਟੀਆਂ ਆਪਸ ਵਿੱਚ ਹੀ ਪਬਲਿਕਲੀ ਗਾਲੀ ਗਲੋਚ ਹੋਣ, ਤੇ ਲੋਕੀ ਵੀ ਹੋਣਗੇ।
ਸਹੀ ਗੱਲ ਹੈ। ਹੂੰ
ਇਹ ਤਾਂ ਉੱਤੋਂ ਹੇਠਾਂ ਆਉਂਦੀ ਹੈ ਨਾ ਗੱਲਾਂ। ਜੇ ਮਿਸਾਲ ਕਾਇਮ ਕਰਨੀ ਹੈ ਤਾਂ ਸੋਸ਼ਲ ਲੀਡਰਸ ਹੀ ਕਾਇਮ ਕਰ ਸਕਦੇ, ਮੇਰਾ ਖਿਆਲ ਹੈ।
ਸੋ ਇਹਦੇ ਵਿੱਚ ਕੋਈ ਜਿਹੜੇ ਸਾਡੇ ਕਾਨੂੰਨ ਨੇ ਉਹ ਕੋਈ ਰੋਲ ਪਲੇ ਕਰ ਸਕਦੇ?
ਤੇ
ਕਿਉਂਕਿ ਕਾਨੂੰਨ ਮੁਤਾਬਕ ਜੇ ਕੋਈ ਇੱਕ ਦੂਜੇ ਦੇ ਖਿਲਾਫ ਨਫ਼ਰਤ ਫੈਲਾਉਂਦਾ ਵਾ, ਹੇਟਰੇਡ ਪੈਦਾ ਕਰਦਾ ਵਾ, ਉਹ ਜਿਹੜੀ ਸਾਡੀ ਪੁਰਾਣੀ ਇੰਡੀਅਨ ਪੀਨਲ ਕੋਡ ਸੀ ਉਹਦੀ ਧਾਰਾ ਇੱਕ ਸੌ ਤਰਵੰਜਾ ਤੇ ਦੋ ਸੌ ਪਚਾਨਵੇਂ ਲੱਗ ਜਾਂਦੀ ਸੀ, ਜਿਹਦੇ ਤਹਿਤ ਤਿੰਨ ਸਾਲ ਤੱਕ ਦੀ ਸਜ਼ਾ ਦਿੱਤੀ ਜਾ ਸਕਦੀ ਸੀ। ਹੁਣ ਉਹ ਨਵਾਂ ਜਿਹੜਾ ਨਵੇਂ ਲਾਜ਼ ਆ ਗਏ ਆ, ਉਹਦੇ 'ਚ ਵੀ ਨਵੀਆਂ ਧਾਰਾਂ ਆ ਗਈਆਂ, ਇੱਕ ਸੌ ਛਿਆਨਵੇਂ, ਦੋ ਸੌ ਅਠਾਨਵੇਂ ਆ ਗਈਆਂ, ਔਰ ਉਹਦੇ 'ਚ ਇੱਕ ਚੀਜ਼ ਐਡ ਵੀ ਕਰਤੀ ਗਈ ਕਿ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਜਿਹੜੀ ਆ ਉਹ ਵੀ ਹੁਣ ਮੰਨੀ ਜਾਊਗੀ। ਲੇਕਿਨ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਜਿਹੜੀ ਆ ਉਹ ਕੀ ਆ, ਉਹਦੀ ਉਹਦੀ ਡੈਫੀਨੇਸ਼ਨ ਜਿਹੜੀ ਆ ਉਹ ਉਹਦਾ ਜ਼ਿਕਰ ਨਹੀਂ ਹਾਲੀ ਕੀਤਾ, ਡਿਫਾਈਨ ਨਹੀਂ ਉਹਨੂੰ ਕੀਤਾ। ਲਾਅ ਕਮਿਸ਼ਨ ਨੇ ਅਮਨਦੀਪ ਇਹਦੇ ਬਾਰੇ ਕਿਹਾ ਸੀਗਾ ਕਿ ਇਹ ਜਿਹੜੇ ਲਾਜ਼ ਆ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਦਾ ਐਮਬਿਟ ਵਧਾਉਣ ਦੀ ਲੋੜ ਹੈ, ਇਹਨਾਂ ਦਾ ਦਾਇਰਾ ਵਧਾਉਣ ਦੀ ਲੋੜ ਹੈ। ਸੋ ਤੁਹਾਨੂੰ ਲੱਗਦਾ ਵਾ ਕਿ ਵਾਕਈ ਲਾਜ਼ ਦੇ ਵਿੱਚ ਕੋਈ ਤਬਦੀਲੀ ਕਰਨ ਦੀ ਲੋੜ ਆ ਜਾਂ ਇਹਨਾਂ ਦਾ ਦਾਇਰਾ ਵਧਾਉਣ ਦੀ ਲੋੜ ਹੈ, ਜਿਵੇਂ ਲਾਅ ਕਮਿਸ਼ਨ ਨੇ ਕਿਹਾ ਸੀ?
ਸਰ ਦੇਖੋ, ਕੋਈ ਵੀ ਸਿਵਲਾਈਜ਼ਡ ਸੁਸਾਇਟੀ ਲਾਜ਼ ਉਦੋਂ ਫੋਲੋ ਕਰਦੀ ਹੈ ਜਦੋਂ ਉਹਦਾ ਲੈਟਰ ਤੇ ਸਪਿਰਿਟ, ਉਹ ਜੋ ਕਹਿ ਰਿਹਾ ਹੈਗਾ ਤੇ ਉਹ ਜਿਵੇਂ ਮੰਨਿਆ ਜਾਂਦਾ, ਉਹ ਦੋਵੇਂ ਇਕੱਠੇ ਹੋਣ।
ਹੂੰ ਹੂੰ
ਲੈਟਰ ਜੋ ਮਰਜ਼ੀ ਕਹੀ ਜਾਵੇ, ਅੱਜ ਕਿਸੇ ਨੂੰ ਤੁਸੀਂ ਅੰਦਰ ਜੇਲ੍ਹ 'ਚ ਵੀ ਪਾ ਦਿਓ ਕਿ ਹਾਂ ਜੀ ਉਹਨੇ ਹੇਟ ਸਪੀਚ ਕੀਤੀ ਹੈ, ਉਹਦੀ ਪੈਰਵੀ ਹੋਣ ਨੂੰ, ਉਹਨੂੰ ਸਜ਼ਾ ਮਿਲਣ ਨੂੰ ਦਸ ਸਾਲ ਲੰਘ ਜਾਣੇ।
ਹੂੰ ਹੂੰ
ਬੇਲੇਬਲ ਆਫੈਂਸ, ਉਹਨੇ ਬਾਹਰ ਆ ਜਾਣਾ, ਦੁਬਾਰਾ ਕਰ ਦੇਣਾ ਉਹੋ ਜਿਹਾ ਹੀ ਕੁਝ।
ਹੂੰ
ਫਿਰ ਤੁਸੀਂ ਕੀ ਕਰ ਲਓਗੇ ਉਹਦਾ? ਇਹ ਤਾਂ ਸਮਾਜ ਦੀ ਸਪਿਰਿਟ ਦੀ ਗੱਲ ਹੈਗੀ ਹੈ ਨਾ ਕਿ ਅਸੀਂ ਆਪ ਮੰਨੀਏ ਕਿ ਇਹੋ ਜਿਹੀ ਭਾਸ਼ਾ, ਇਹੋ ਜਿਹੀਆਂ ਗਾਲਾਂ, ਇਹੋ ਜਿਹੇ ਤੋਹਮਤ ਨਹੀਂ ਪਬਲਿਕਲੀ ਲਾਉਣੇ ਹੈਗੇ।
ਹੂੰ ਹੂੰ
ਇਹਨੂੰ ਕੋਈ ਲਾਅ ਨਹੀਂ ਚੇਂਜ ਕਰ ਸਕਦਾ। ਮੇਰਾ ਖਿਆਲ ਲਾਅ ਆਪਾਂ ਜਿੰਨੇ ਮਰਜ਼ੀ ਕਰੜੇ ਕਰ ਲਈਏ।
ਹੂੰ
ਪਿੱਛੇ ਜੇ ਪੰਜਾਬ ਗਵਰਨਮੈਂਟ ਨੇ ਬੇਅਦਬੀਆਂ ਤੇ ਲਾਅ ਇੱਕ ਹੋਰ ਬਣਾਤਾ ਸੀਗਾ, ਉਹਦੇ ਨਾਲ ਕੀ ਬੇਅਦਬੀਆਂ ਹਟ ਗਈਆਂ?
ਹੂੰ ਹੂੰ ਹੂੰ
ਇਹ ਤਾਂ ਸੁਸਾਇਟੀ ਦੀ ਐਜੂਕੇਸ਼ਨ ਦੀ ਗੱਲ ਹੈ ਤੇ ਸਾਡੀ ਤਾਂ ਐਜੂਕੇਸ਼ਨ ਸੀਗੀ।
ਹੂੰ
ਅਸੀਂ ਤਾਂ ਪੰਜਾਬ ਵਿੱਚ ਹਿੰਦੂ, ਮੁਸਲਿਮ, ਸਿੱਖ ਇਕੱਠੇ ਹੀ ਰਹਿੰਦੇ ਹੁੰਦੇ ਸੀਗੇ, ਤੇ ਹੁਣ ਕਿਉਂ ਇਹ ਲਾਈਨਾਂ ਆ ਗਈਆਂ ਨੇ?
ਹੂੰ
ਗੱਲ ਤਾਂ ਉੱਥੇ ਹੀ ਹੈ ਨਾ। ਅਸੀਂ ਕਿਉਂ ਆਪਣਾ ਜਿਹੜਾ ਸਾਡਾ ਖੇਤਰ ਸੀਗਾ, ਅਸੀਂ ਉਹਨੂੰ ਛੋਟਾ ਕਰ ਰਹੇ ਹਾਂ, ਦਾਇਰਾ ਛੋਟਾ ਕਰ ਰਹੇ ਹਾਂ।
ਹੂੰ
ਮੈਨੂੰ ਤਾਂ ਉੱਥੇ ਹੀ ਦੀ ਗੱਲ ਲੱਗਦੀ ਹੈ ਕਿ ਲਾਅ ਵਿੱਚ ਤਾਂ ਜੋ ਮਰਜ਼ੀ ਚੇਂਜਸ ਕਰ ਦਿਓ, ਉਹਦੇ ਨਾਲ ਮੇਰਾ ਨਹੀਂ ਖਿਆਲ ਸੁਸਾਇਟੀ 'ਚ ਕੋਈ ਜ਼ਿਆਦਾ ਫਰਕ ਪੈਂਦਾ। ਡਰ ਬਹਿ ਜਾਂਦਾ ਥੋੜ੍ਹਾ ਜਿਹਾ ਹੋਰ। ਪਰ ਜਦੋਂ ਤੁਸੀਂ ਉਤਲੇ ਵਾਲਿਆਂ ਨੂੰ ਦੇਖਦੇ ਹੋ, ਹੁਣ ਦਿੱਲੀ ਰਾਇਟਸ ਜਦੋਂ ਹੋਏ ਸੀਗੇ, ਉਦੋਂ ਇੱਕ ਸਟੇਟਮੈਂਟ ਆਈ ਸੀ ਨਾ, ਗੋਲੀ ਮਾਰੋ, ਇਹ ਸਟੇਟਮੈਂਟ ਆਈ ਸੀਗੀ, ਰਿਪੋਰਟ ਵੀ ਹੋਈ।
ਹੂੰ ਹੂੰ ਹਾਂ, ਕਤਲੇਆਮ ਉਸ ਤੋਂ ਬਾਅਦ ਹੀ ਸ਼ੁਰੂ ਹੋਇਆ ਫਿਰ।
ਹਾਂ, ਪਰ ਉਸ ਬੰਦੇ ਨੇ ਜਿਹਨੇ ਪਾਈ ਸੀ, ਉਹਦਾ ਮਿਨਿਸਟਰ ਬਣਿਆ ਰਿਹਾ, ਉਹ ਫੇਰ ਜਿੱਤ ਗਿਆ, ਉਹ ਸ਼ਾਇਦ ਹਾਰ ਗਿਆ ਇਲੈਕਸ਼ਨ, ਮੈਨੂੰ ਨਹੀਂ ਪਤਾ ਕੀ ਹੋਇਆ ਉਹਦਾ।
ਹੂੰ ਹੂੰ ਹੂੰ
ਪਰ ਗੱਲ ਇਹ ਹੈ ਕਿ ਉਹਨੂੰ ਤਾਂ ਕੁਝ ਵੀ ਨਹੀਂ ਹੋਇਆ ਤੇ ਉਹ ਸਤਾਰਾਂ ਅਠਾਰਾਂ ਮੁੰਡੇ ਕੁੜੀਆਂ ਹਜੇ ਤਾਈਂ ਜੇਲ੍ਹ ਵਿੱਚ ਪਏ ਨੇ।
ਹੂੰ
ਇਹ ਇਹਦੇ ਵਿੱਚ ਫਿਰ ਲੋਕਾਂ ਨੂੰ ਦਿਸਦਾ ਹੈ ਨਾ ਕਿ ਲਾਅ ਜੋ ਮਰਜ਼ੀ ਹੋਵੇ, ਜਿਹਦੀ ਜਿਸਕੀ ਲਾਠੀ ਉਸਕੀ ਭੈਂਸ ਵਾਲਾ ਚੱਲ ਰਿਹਾ ਹੈਗਾ ਕਿ ਜਿਹਨੂੰ ਤਾਕਤ ਹੈਗੀ ਉਹ ਜੋ ਮਰਜ਼ੀ ਕਰਦਾ, ਦੂਜੇ ਤੇ ਜੋ ਮਰਜ਼ੀ ਕੇਸ ਠੋਕ ਦਿੰਦੇ ਨੇ। ਉਹ ਤਾਂ ਫਿਰ ਲਾਅ ਨਹੀਂ ਹੋਇਆ ਨਾ, ਓਵਰਆਲ ਜਸਟਿਸ ਵੀ ਨਹੀਂ ਹੋਇਆ ਸੁਸਾਇਟੀ।
ਜੋ ਇਸ ਵੇਲੇ ਪੰਜਾਬ 'ਚ ਅਮਨਦੀਪ ਹੋ ਰਿਹਾ ਵਾ, ਇਹ ਕਿਸ ਹੱਦ ਤੱਕ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਅਮਨ ਕਾਨੂੰਨ ਵਿਵਸਥਾ ਦੀ ਅਸਫਲਤਾ ਵੀ ਹੈ ਕਿਸੇ ਹੱਦ ਤੱਕ, ਕਿਉਂਕਿ ਇਹ ਸੰਦੀਪ ਥਾਪਰ ਦੇ ਉੱਤੇ ਜੇ ਤੇ ਹਮਲਾ ਹੋਇਆ, ਉਹਦੇ ਕੋਲ ਇੱਕ ਗਨਮੈਨ ਵੀ ਸੀ ਪਹਿਲਾਂ, ਸ਼ਾਇਦ ਤਿੰਨ ਗਨਮੈਨ ਸੀ, ਫਿਰ ਇੱਕ ਗਨਮੈਨ ਕੀਤਾ ਗਿਆ। ਇਸੇ ਤਰ੍ਹਾਂ ਹੀ ਸ਼ਿਵ ਸੈਨਾ ਦਾ ਇੱਕ ਹੋਰ ਆਗੂ ਦੋ ਹਜ਼ਾਰ ਬਾਈ ਦੇ ਵਿੱਚ, ਸੂਰੀ ਨਾਂ ਦਾ ਆਗੂ ਸੀ, ਉਹ ਅੰਮ੍ਰਿਤਸਰ 'ਚ ਮਾਰਿਆ ਗਿਆ ਸੀ। ਸੋ ਲਾਅ ਐਂਡ ਆਰਡਰ the situation ਜਿਹੜੀ ਆ, ਉਹਦੇ 'ਚ ਉਹਦਾ ਕਿੰਨਾ ਕੁ ਫੇਲੀਅਰ ਹੈ ਜੋ ਜੋ ਆਪਣੇ ਸਾਹਮਣੇ ਨਜ਼ਰ ਆ ਰਿਹਾ? ਦੋ ਸਾਲ ਪਹਿਲਾਂ ਸਿੱਧੂ ਮੂਸੇਵਾਲਾ ਮਸ਼ਹੂਰ ਗਾਇਕ ਮਾਰਿਆ ਗਿਆ ਸੀ।
ਸਰ, ਮੇਰੀ ਮੇਰਾ ਮੰਨਣਾ ਹੈ ਕਿ ਲਾਅ ਐਂਡ ਆਰਡਰ ਤਾਂ ਪੰਜਾਬ 'ਚ ਪਿਛਲੇ ਚਾਰ ਦਹਾਕਿਆਂ ਤੋਂ ਫੇਲ ਹੈ।
ਓਕੇ।
ਮਤਲਬ ਸਭ ਤੋਂ ਵੱਡੀ ਸਭ ਵੱਡਾ ਵੱਡਾ ਘਾਣ ਪੰਜਾਬ ਦਾ ਕੀ ਹੈਗਾ,
ਹੂੰ
ਜਿਹੜਾ ਏਟੀਜ਼ ਨਾਈਨਟੀਜ਼ ਦਾ ਹੀ ਹੈ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੀ ਹੋਈਆਂ ਸੀਗੀਆਂ, ਮੁੰਡੇ ਚੱਕ ਚੱਕ ਕੇ ਮਾਰਤੇ ਸੀਗੇ।
ਹੂੰ ਹੂੰ ਜੀ।
ਹੁਣ ਹਰ ਛੇ ਮਹੀਨੇ ਕੋਈ ਨਾ ਕੋਈ ਕੋਰਟ ਕਿਸੇ ਨਾ ਕਿਸੇ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਹਾਂ ਭਾਈ, ਤੀਹ ਸਾਲ ਪਹਿਲਾਂ ਤੂੰ ਇਹ ਕੀਤਾ ਸੀਗਾ, ਤੈਨੂੰ ਜੇਲ੍ਹ ਹੋ ਗਈ, ਤੈਨੂੰ ਫਾਈਨ ਹੋ ਗਿਆ, ਕਈ ਤਾਂ ਮਰ ਮੁੱਕ ਗਏ।
ਹੂੰ ਹੂੰ ਹੂੰ
ਆਪਾਂ ਉਦੋਂ ਤੋਂ ਹੀ ਨਹੀਂ ਸੁਧਾਰਿਆ ਲਾਅ ਐਂਡ ਆਰਡਰ ਨੂੰ।
ਹੂੰ
ਜੇ ਇਸ ਨੂੰ ਹੋਰ ਥੋੜ੍ਹਾ ਜਿਹਾ ਡੂੰਘਾਈ 'ਚ ਦੇਖੀਏ ਤਾਂ ਪੰਜਾਬ ਪਹਿਲਾਂ ਇੱਕ ਸਾਲ, ਡੇਢ ਸਾਲ ਤੇ ਫਿਰ ਪੰਜ ਸਾਲ ਪ੍ਰੈਜ਼ੀਡੈਂਟਸ ਰੂਲ ਦੇ ਹੇਠਾਂ ਰਿਹਾ ਸੀਗਾ, ਜਦੋਂ ਤੁਸੀਂ ਸਾਨੂੰ ਦੱਸਦੇ ਹੁੰਦੇ ਸੀ ਕੀ ਹੋ ਰਿਹਾ ਉੱਥੇ, you know.
ਹੂੰ ਹੂੰ
President's rule ਜਦੋਂ ਲੱਗ ਜਾਂਦਾ, ਜਿਹੜਾ ਹੁਣ ਕਸ਼ਮੀਰ 'ਚ ਲੱਗਿਆ ਹੋਇਆ, ਉਦੋਂ ਇਹ ਸਾਰਾ ਕੁਝ ਫੇਲ ਹੋ ਜਾਂਦਾ ਹੈ।
ਹੂੰ ਹੂੰ
ਉਦੋਂ ਨਾ ਤਾਂ ਤੁਸੀਂ ਆਪਣੇ ਇਲੈਕਟ ਕਰ ਸਕਦੇ ਹੋ ਲੋਕ ਨੂੰ, ਨਾ ਤੁਸੀਂ ਕੋਈ, ਤੇ ਜੱਜ ਕਿੰਨੇ ਰਿਕਿਊਜ਼ ਕੀਤੇ, ਜੋਧਪੁਰ ਡਿਟੇਨਸ ਕੇਸਿਸ ਜੋ ਕਿੰਨੇ ਰਿਕਿਊਜ਼ ਕੀਤੇ, you know, ਨਹੀਂ ਕਰਨਾ ਫੈਸਲਾ ਜੀ ਇਹਨਾਂ ਤੇ ਅਸੀਂ।
ਹੂੰ
ਤੇ ਫਿਰ ਪਾਵਰ ਕਿਹਦੇ ਹੱਥ ਵਿੱਚ ਆ ਜਾਂਦੀ ਹੈ? ਪੁਲਿਸ ਦੇ ਹੱਥ ਵਿੱਚ।
ਹੂੰ
ਤੇ ਹਰ ਚੀਫ ਮਿਨਿਸਟਰ ਉਸ ਤੋਂ ਬਾਅਦ ਤਰਾਨਵੇਂ ਤੋਂ ਬਾਅਦ ਪੁਲਿਸ ਨੂੰ ਆਪਣੇ ਹੇਠਾਂ ਰੱਖਣਾ ਚਾਹੁੰਦਾ ਹੈ ਤਾਂ ਕਿ ਪੁਲਿਸ ਮੇਰੇ ਕਾਬੂ 'ਚ ਰਵੇ।
ਹੂੰ
ਤੁਸੀਂ ਦੇਖ ਲਓ, ਇੱਕ ਤੋਂ ਬਾਅਦ ਇੱਕ ਲੀਡਰਸ ਆਏ ਨੇ ਪੰਜਾਬ 'ਚ, ਪਰ ਲਾਅ ਐਂਡ ਆਰਡਰ ਜਿਹੜਾ ਪੰਜਾਬ 'ਚ, ਇਹ ਤਾਂ ਚਾਰ ਦਹਾਕਿਆਂ ਤੋਂ ਫੇਲ ਹੋਇਆ ਹੋਇਆ ਤੇ ਹੁਣ ਵੀ ਕੁਝ ਨਹੀਂ ਸੁਧਰ ਰਿਹਾ।
ਅਮਨਦੀਪ ਅਮਨਦੀਪ, ਪਿਛਲੇ ਕੁਝ ਸਾਲਾਂ ਤੋਂ ਇੱਕ ਪੰਜਾਬ 'ਚ ਮੰਗ ਉੱਠ ਰਹੀ ਆ ਵੀ ਜਿਹੜੇ ਲਿਰਿਸਿਸਟ ਨੇ, ਜਿਹੜੇ ਗਾਣੇ ਲਿਖਦੇ ਨੇ ਜਾਂ ਗਾਇਕ ਨੇ, ਉਹ ਜਿਹੜੇ ਉਹ ਗਾਣੇ ਗਾਉਂਦੇ ਆ ਜਿਹਦੇ 'ਚ ਉਹ ਵਾਇਲੈਂਸ ਨੂੰ ਬੜਾਵਾ ਦਿੰਦੇ ਆ ਜਾਂ ਇਹੋ ਜਿਹੀਆਂ ਲੱਚਰ ਗੱਲਾਂ ਕਰਦੇ ਆ, ਉਹਨਾਂ 'ਤੇ ਪਾਬੰਦੀ ਲਾਉਣ ਦੀ ਗੱਲ ਉੱਠ ਰਹੀ ਆ। ਕੁਝ ਹੱਦ ਤੱਕ ਪਾਬੰਦੀਆਂ ਲੱਗੀਆਂ ਵੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜੋ ਗਾਣੇ ਲਿਖੇ ਜਾਂਦੇ ਨੇ ਜਾਂ ਜੋ ਲੇਖ ਲਿਖੇ ਜਾਂਦੇ ਨੇ ਉਹ ਸਮਾਜ ਦਾ ਇੱਕ ਤਰੀਕੇ ਦਾ ਸ਼ੀਸ਼ਾ ਹੁੰਦੇ ਆ, ਸੋ ਉਹਨਾਂ 'ਤੇ ਪਾਬੰਦੀ ਲਾਉਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ?
ਮੈਨੂੰ ਤਾਂ ਪਾਬੰਦੀਆਂ ਲਾ ਕੇ, ਲਾਅ ਚੇਂਜ ਕਰਕੇ, ਸਜ਼ਾਵਾਂ ਦੇ ਕੇ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਲੱਗਦਾ। ਮੈਨੂੰ ਤਾਂ ਜਦੋਂ ਤੀਕ ਲੋਕਾਂ ਦੀ ਮਾਨਸਿਕਤਾ ਨਹੀਂ ਬਦਲੂਗੀ, ਜਦੋਂ ਤੀਕ ਲੋਕ ਆਪਣੇ ਆਪ ਨੂੰ ਥੋੜ੍ਹਾ ਵੱਡਾ ਹੋ ਕੇ ਨਹੀਂ ਦੇਖਣਗੇ, ਆਹੀ ਹਾਲਾਤ ਨਹੀਂ ਬਦਲਣਗੇ।
ਹੂੰ ਜਾਂ ਹਾਲਾਤ ਨਹੀਂ ਬਦਲਣਗੇ ਜਾਂ ਹਾਲਾਤ ਬਿਹਤਰ ਹੋਣ। ਹੂੰ
ਬਿਲਕੁਲ। ਤੇ ਆਹ ਲਿਰਿਸਿਸਟ ਦੀ ਗੱਲ ਕਰ ਲਈਏ ਤੇ ਉਹ ਕਹਿੰਦੇ ਨੇ ਜੋ ਸਮਾਜ ਸਾਡੇ ਤੋਂ ਮੰਗਦਾ ਅਸੀਂ ਉਹ ਦਿੰਦੇ ਹਾਂ ਸਮਾਜ ਨੂੰ, ਸਮਾਜ ਇਹ ਮੰਗਦਾ ਸਾਡੇ ਤੋਂ।
ਹੂੰ
ਪਰ ਹੁਣ ਤੁਸੀਂ ਪਿੱਛੇ ਜੇ ਦੇਖੋ, ਇੱਕ ਬਹੁਤ ਵੱਡਾ ਆਪਣਾ ਗਾਇਕ ਹੁਣ ਦੁਨੀਆ ਭਰ ਵਿੱਚ ਫੈਲ ਗਿਆ ਹੈਗਾ, ਦਿਲਜੀਤ ਦੋਸਾਂਝ।
ਹੂੰ
ਉਹਨੇ ਪਿੱਛੇ ਜੇ ਪੰਜ ਛੇ ਸਾਲਾਂ ਤੋਂ ਤਾਂ ਕੋਈ ਇਹੋ ਜਿਹਾ ਗਾਣਾ ਨਹੀਂ ਗਾਇਆ, ਉਹ ਵੀ ਵੱਡਾ ਹੋਇਆ ਹੀ ਹੈ।
ਹੂੰ
ਦੂਜੇ ਪਾਸੇ ਸਿੱਧੂ ਨੂੰ ਜੇ ਦੇਖੀਏ, ਮੂਸੇਵਾਲੇ ਨੂੰ, ਮੈਨੂੰ ਲੱਗਦਾ ਸੀ ਪੰਜਾਬ ਦਾ ਜਿਹੜਾ ਉਬਾਲ ਹੈਗਾ ਪੰਜਾਬ ਦੇ ਅੰਦਰ, ਉਹ ਉਸ ਨੂੰ ਸ਼ਬਦ ਦੇ ਰਿਹਾ ਹੈਗਾ।
ਹੂੰ ਹੂੰ
ਤੇ ਆਰਟ ਦੇ ਉੱਤੇ ਪਾਬੰਦੀ ਲਾਉਣੀ ਤਾਂ ਮੈਨੂੰ ਲੱਗਦਾ ਵੈਸੇ ਹੀ ਕੋਈ ਲੋੜ ਨਹੀਂ ਹੁੰਦੀ। ਲੋਕਾਂ ਨੂੰ ਜਿੱਧਰ ਰੁਝਾਨ ਹੋਊਗਾ ਉਹ ਜਾਣਗੇ ਉੱਧਰਲੇ ਪਾਸੇ। ਹੁਣ ਰੱਬੀ ਵਰਗੇ ਸੋਹਣੇ ਸਿੰਗਰ ਨੇ ਸਾਡੇ ਕੋਲ, ਪਰ ਕਿੰਨੇ ਪਪੂਲਰ ਮੰਨੇ ਜਾਂਦੇ ਨੇ।
ਇੱਕ ਜੀ
ਇਹ ਤਾਂ ਲੋਕਾਂ ਦੀ ਮਾਨਸਿਕਤਾ ਤੇ ਹੈ। ਮੈਨੂੰ ਲੱਗਦਾ ਪੰਜਾਬ ਦਾ ਜਿਹੜਾ ਕਲਚਰਲ ਲਾਸ ਹੋਇਆ ਹੈਗਾ ਪਿਛਲੇ, ਮੇਰਾ ਖਿਆਲ ਹੈ ਪੰਜ ਦਹਾਕੇ ਜਾਂ ਐਕਚੁਅਲੀ ਪਾਰਟੀਸ਼ਨ ਤੇ ਵੀ, ਉਹ ਅਸੀਂ ਅਸੀਂ ਰਿਕਵਰ ਕੀਤਾ ਹੀ ਨਹੀਂ ਹੈਗਾ ਜੀ।
ਹੂੰ
ਤੇ ਜਦੋਂ ਤੱਕ ਤੁਹਾਡਾ ਕਲਚਰਲ ਲਾਸ ਤੁਸੀਂ ਰਿਕਵਰ ਨਹੀਂ ਕਰੋਗੇ, ਉਦੋਂ ਤੱਕ ਤਾਂ ਡਾਊਨ ਹੀ ਜਾਓਗੇ, ਉੱਤੇ ਤਾਂ ਜਾਓਗੇ ਨਹੀਂ।
ਅਮਨਦੀਪ, ਤੁਸੀਂ ਪੰਜਾਬ ਨੂੰ ਭਾਵੇਂ ਬੈਂਗਲੌਰ ਬੈਠੇ ਜੇ, ਪੰਜਾਬ ਨੂੰ ਕਲੋਜ਼ਲੀ ਫੋਲੋ ਕਰਦੇ ਜੇ। ਇੱਕ ਹੋਰ ਵਾਕਿਆ ਹੋਇਆ ਮਸ਼ਹੂਰ ਐਕਟਰ ਕੰਗਨਾ ਰਣੌਤ ਦਾ, ਉਹਦੇ ਨਾਲ ਵਾਕਿਆ ਹੋਇਆ ਚੰਡੀਗੜ੍ਹ ਏਅਰਪੋਰਟ ਤੇ। ਉਹ ਉਹਨੂੰ ਕੀ ਵਜ੍ਹਾ ਲੱਗਦੀ ਹੈ ਕਿ ਉਹ ਵਾਕਿਆ ਦੇ ਪਿੱਛੇ ਕੀ ਸੀ, ਕੀ ਭਾਵਨਾ ਸੀ, ਕੌਣ ਗਲਤ ਕੌਣ ਠੀਕ ਉਹਦੇ 'ਚ?
ਨਹੀਂ, ਮੈਂ ਜੱਜ ਕਰਨ ਵਾਲਾ ਮੈਂ ਹੈ ਹੀ ਨਹੀਂ ਕੋਈ।
ਹੂੰ
ਮੈਨੂੰ ਲੱਗਦਾ ਹੈ ਕਿ ਹੁਣ ਕੰਗਣਾ ਬੜੀ ਚੰਗੀ ਐਗਜ਼ਾਮਪਲ ਹੈ ਸਾਡੇ ਵਾਸਤੇ, ਜਿਸ ਤੇ ਆਪਾਂ ਗੱਲ ਸ਼ੁਰੂ ਕੀਤੀ ਤੇ ਥਾਪਰ ਨਾਲ ਲਾ ਕੇ ਦੇਖੀ ਹੈ ਕੰਗਣਾ ਨੂੰ, ਤਾਂ ਉਹਨੇ ਵੀ ਇਹੋ ਜਿਹੀਆਂ ਇੰਨੀਆਂ ਮੰਦ ਗੱਲਾਂ ਕੀਤੀਆਂ, ਪੰਜਾਬ ਦੀਆਂ ਮਾਵਾਂ ਬਾਰੇ ਕੀਤੀਆਂ, ਪੰਜਾਬ ਦੇ ਪ੍ਰੋਟੈਸਟ ਬਾਰੇ ਕੀਤਾ।
ਹੂੰ ਹੂੰ
ਹੁਣੇ ਦੋ ਦਿਨ ਪਹਿਲਾਂ ਕੋਰਟ ਨੇ ਕਹਿਤਾ ਕਿ ਫਾਰਮਰਸ ਨੂੰ ਹੱਕ ਹੈਗਾ ਪ੍ਰੋਟੈਸਟ ਕਰਨ ਦਾ, ਪਰ ਉਹ ਕਿਵੇਂ ਹੇਟ ਸਪੀਚ ਯੂਜ਼ ਕਰ ਰਹੀ ਸੀਗੀ, ਉਸ ਤੇ ਕਦੇ ਕੋਈ ਬੰਦਿਸ਼ ਨਹੀਂ ਲੱਗੀ।
ਹੂੰ ਹੂੰ ਹੂੰ
ਉਹ ਐਮਪੀ ਵੀ ਜਿੱਤ ਕੇ ਆ ਗਈ ਹੈ, ਹਨਾ।
ਹੂੰ ਹੂੰ ਹੂੰ
ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਿਹੜੇ ਸਾਡੇ ਲੀਡਰ ਬਣਦੇ ਨੇ ਜਾਂ ਇਨਫਲੂਐਂਸਰ ਬਣਦੇ ਨੇ, ਉਹ ਇਨਫਲੂਐਂਸਰ ਹੀ ਸੀਗੀ, ਐਕਟਰਸ ਤਾਂ ਇੱਕ ਜ਼ਮਾਨੇ 'ਚ ਸੀਗੀ ਉਹ।
ਹੂੰ ਹੂੰ
ਉਹ ਬਹੁਤ ਚੰਗੀਆਂ ਫਿਲਮਾਂ ਕੀਤੀਆਂ ਉਹਨੇ, ਪਰ ਉਸ ਤੋਂ ਬਾਅਦ ਤਾਂ ਇਨਫਲੂਐਂਸਰ ਹੀ ਬਣ ਗਈ ਸੀਗੀ ਉਹ, ਜਦੋਂ ਉਹਦੀਆਂ ਫਿਲਮਾਂ ਫਲਾਪ ਹੋਣ ਲੱਗੀਆਂ।
ਹੂੰ ਹੂੰ
ਪਰ ਜਿਹੋ ਜਿਹੀ ਭਾਸ਼ਾ ਉਹ ਯੂਜ਼ ਕਰ ਰਹੀ ਹੈ, ਜਿਹੋ ਜਿਹੇ ਲਾਹਨਤਾਂ ਪਾ ਰਹੀ ਹੈ, ਹੁਣ ਜਿਹੜਾ ਕੋਈ ਇਨਸਾਨ ਹੈ ਜਿਹਨੇ ਵਰਦੀ ਪਾ ਵੀ ਲਈ, ਪੁਲਿਸ ਦੀ ਵੀ ਪਾ ਲਈ ਹੋਵੇ, ਉਹਦੇ ਅੰਦਰ ਤਾਂ ਦਿਲ ਵੀ ਤਾਂ ਹੈਗਾ ਨਾ, ਉਹਨੂੰ ਬੁਰਾ ਵੀ ਤਾਂ ਲੱਗਦਾ ਹੈਗਾ।
ਹੂੰ ਹੂੰ ਹੂੰ
ਤੇ ਮਤਲਬ ਤੁਸੀਂ ਕਿਸੇ ਨਾ ਖੁਸ਼ ਸਿਪਾਹੀ ਤੋਂ ਕੰਮ ਨਹੀਂ ਲੈ ਸਕਦੇ, ਤੁਸੀਂ ਸਿਪਾਹੀਆਂ ਨੂੰ ਖੁਸ਼ ਰੱਖਣਾ ਹੁੰਦਾ
ਹੂੰ ਹੂੰ
ਹਨਾ। ਤੇ ਉਸ ਪਤਾ ਨਹੀਂ ਕੀ ਹੋਇਆ, ਜਿੱਥੇ ਤੱਕ ਮੈਂ ਸੁਣਿਆ ਉਹਨੇ ਉਹਦਾ ਨੇਮ ਪਲੇਟ ਪੜ੍ਹ ਕੇ ਕਹਿਤਾ ਤੂੰ ਤਾਂ ਖਾਲਿਸਤਾਨੀ ਹੈ, ਤੇ ਫਿਰ ਉਹਨੇ ਜੋ ਹੋਈ ਗੱਲ ਸੋ ਹੋਈ, ਹਨਾ।
ਹੂੰ ਇਹਦੇ ਤੇ ਹਾਲੀ ਇਨਕੁਆਇਰੀ ਦੀ ਰਿਪੋਰਟ ਇਨਕੁਆਇਰੀ ਰਿਪੋਰਟ ਤੇ ਬਾਹਰ ਨਹੀਂ ਆਈ ਇਹਦੇ ਤੇ ਅਮਨਦੀਪ
ਤੇ ਇਹ ਤਾਂ ਤੁਸੀਂ ਤੁਸੀਂ ਨਹੀਂ ਮਤਲਬ ਇਹ ਜਿਹੜੀ ਰਿਪੋਰਟਿੰਗ ਦੇ ਉੱਤੇ ਜਿਹੜੀ ਰਿਪੋਰਟਿੰਗ ਹੋਈ ਸੀ ਉਹਨਾਂ ਦਿਨਾਂ 'ਚ, ਉਸ ਦੇ ਬੇਸਿਸ ਤੇ ਮੈਂ ਕਹਿ ਰਿਹਾ।
ਜੀ। ਹੂੰ
ਪਰ ਤੁਸੀਂ ਦੇਖੋ ਪੂਰਾ ਗੋਦੀ ਮੀਡੀਆ, ਜਦੋਂ ਫਾਰਮਰ ਗਏ ਨੇ ਦਿੱਲੀ ਨਵੰਬਰ ਦੋ ਹਜ਼ਾਰ ਇੱਕੀ ਵਿੱਚ, ਕਿਵੇਂ ਗਾਲਾਂ ਕੱਢੀਆਂ ਗੋਦੀ ਮੀਡੀਆ ਨੇ, ਕਿਵੇਂ ਇਸ ਨੇ, ਤੇ ਆਹ ਮੀਡੀਆ ਦਾ ਗੋਦੀ ਬਣ ਜਾਣਾ ਹੀ ਸਭ ਤੋਂ ਵੱਡਾ ਘਾਣ ਹੈ।
ਹੂੰ ਹੂੰ ਹੂੰ
ਡੈਮੋਕ੍ਰੇਸੀ ਵਿੱਚ ਗੱਲਬਾਤ ਕਰਨ ਵਾਸਤੇ ਤਾਂ ਮੀਡੀਆ ਹੀ ਹੁੰਦਾ ਹੈ।
ਹੂੰ
ਹੁਣ ਉਹ ਪਾਵਰ ਤੁਹਾਡੇ ਹੱਥ ਵਿੱਚ ਦੇਤੀ ਫੇਸਬੁੱਕ ਤੋਂ, ਟਵਿੱਟਰ ਤੋਂ, ਉਹ ਖੋਹ ਵੀ ਲੈਂਦੇ ਨੇ ਜਦੋਂ ਮਨ ਕਰਦਾ ਇਹਨਾਂ ਦਾ, you know.
ਹੂੰ
ਪਰ ਜਿਹੜਾ ਰੈਗੂਲਰ ਮੀਡੀਆ ਹੈਗਾ, ਪ੍ਰਿੰਟ ਮੀਡੀਆ, ਟੀਵੀ ਮੀਡੀਆ, ਤੁਸੀਂ ਦੇਖੋ, ਮੈਂ ਤਾਂ ਟੀਵੀ ਰੱਖਿਆ ਹੀ ਨਹੀਂ ਪੰਦਰਾਂ ਸਾਲਾਂ ਤੋਂ, ਪਰ ਜੋ ਸੁਣਦਾ ਉਸ ਦੇ ਉਸ ਦੇ ਬਾਰੇ ਇੰਨਾ ਜ਼ਹਿਰ ਉਗਲਦੇ ਨੇ ਉਹ ਕਮਿਊਨਿਟੀਜ਼ ਦੇ ਅਗੇਂਸਟ, ਭਾਵੇਂ ਸਿੱਖ ਹੋਣ, ਮੁਸਲਮਾਨ ਹੋਣ, ਆਦੀਵਾਸੀਜ਼ ਹੋਣ, ਦਲਿਤ ਹੋਣ, ਔਰਤਾਂ ਹੋਣ, ਹਰੇਕ ਮਾਈਨੋਰਿਟੀ ਦੇ ਉੱਤੇ ਐ ਜ਼ਹਿਰ ਉਗਲਦੇ ਨੇ।
ਅੱਛਾ, ਹਾਂ।
ਜੇ ਜ਼ਹਿਰ ਉਗਲਣਗੇ ਤਾਂ ਫਿਰ ਕੁਛ ਨਾ ਕੁਛ ਤਾਂ ਰੈਪਰਕਸ਼ਨ ਹੋਊਗਾ ਹੀ ਨਾ।
ਕੰਗਨਾ ਰਣੌਤ ਵਾਲੇ ਇਨਸੀਡੈਂਟ ਦੇ ਉੱਤੇ ਬਹੁਤ ਲੋਕਾਂ ਦਾ ਇਹ ਵਿਚਾਰ ਆ ਕਿ ਕੁਲਵਿੰਦਰ ਕੌਰ ਜਿਹੜੀ ਜਿਹੜੀ ਕਾਂਸਟੇਬਲ ਸੀ, ਕਿ ਕਿਉਂਕਿ ਉਹਨੇ ਵਰਦੀ ਪਾਈ ਹੋਈ ਸੀ, ਉਹਨੂੰ ਆਪਣੇ ਭਾਵਨਾਵਾਂ ਤੇ ਕੰਟਰੋਲ ਕਰਨਾ ਚਾਹੀਦਾ ਸੀ।
ਸਰ ਮੈਂ ਉਹੀ ਕਿਹਾ ਨਾ ਕਿ ਵਰਦੀ ਦੇ ਅੰਦਰ ਇੱਕ ਸਿਪਾਹੀ ਵੀ ਬੈਠਾ, ਸਿਪਾਹੀ ਦੇ ਅੰਦਰ ਇੱਕ ਇਨਸਾਨ ਵੀ ਬੈਠਾ। ਉਸ ਇਨਸਾਨ ਨੂੰ ਜੇ ਲੱਗੇ ਮੇਰੀ ਮਾਂ ਨੂੰ ਇਹਨੇ ਛੇੜਿਆ, ਇਹਨੇ ਗਾਲਾਂ ਕੱਢੀਆਂ, ਤੇ ਉਹ ਚੁੱਪ ਰਹੀ, ਮੇਰਾ ਖਿਆਲ ਉਹਨੇ ਸ਼ੁਰੂ 'ਚ ਨਹੀਂ ਆਉਂਦੇ ਸਾਰ ਹੀ ਨਹੀਂ ਕਰਤਾ ਜੋ ਕੀਤਾ, ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਵੀ ਕਹਿਣ ਲੱਗ ਜਾਓ ਸਿੱਧੇ ਹੀ ਮੂੰਹ ਤੇ, ਤੇ ਫਿਰ ਕਿਤੇ ਨਾ ਕਿਤੇ ਬੰਦਾ ਭੜਕ ਜਾਂਦਾ ਹੈ।
ਹੂੰ ਹੂੰ ਹੂੰ
ਮਤਲਬ ਹੁਣ ਤਾਂ ਇੱਥੇ ਬੰਗਲੌਰ ਆਈ ਹੋਈ ਹੈ ਮੇਰਾ ਖਿਆਲ ਹੈ ਕੁਲਵਿੰਦਰ ਕੌਰ, ਮੈਂ ਖਬਰਾਂ 'ਚ ਹੀ ਪੜ੍ਹਿਆ।
ਹਾਂ, ਤੁਹਾਡੇ ਤੁਹਾਡੇ ਸ਼ਹਿਰ 'ਚ ਟ੍ਰਾਂਸਫਰ ਕਰਤਾ ਉਹਨੂੰ।
ਆਹੋ ਹਾਂ, ਠੀਕ ਹੈ, ਭੈਣ ਹੈ, ਜਦੋਂ ਘਰੇ ਆਊਗੀ ਖਵਾਵਾ ਰੋਟੀ ਵੀ ਖਵਾਵਾਂਗੇ ਇਹਨੂੰ, ਕੀ ਕਰੀਏ।
ਬਿਲਕੁਲ ਠੀਕ ਹੈ।
ਗੱਲ ਤਾਂ ਇਹ ਹੈ ਨਾ ਕਿ ਗੱਲ ਇਹ ਹੈ ਕਿ ਸਾਰੀ ਜਿਹੜੀ ਗੱਲ ਟਿਕੀ ਹੋਈ ਹੈ, ਉਹ ਸਾਡੀ ਕਲਚਰ ਦੇ ਉੱਤੇ ਟਿਕੀ ਹੋਈ ਹੈ, ਸਾਡੀ ਭਾਸ਼ਾ, ਸਾਡੀ ਸ਼ੈਲੀ, ਸਾਡਾ ਤਰੀਕਾ ਇੰਗੇਜ ਕਰਨ ਦਾ ਦੁਨੀਆ ਵਿੱਚ।
ਹੂੰ ਹੂੰ ਹੂੰ
ਮੇਰਾ ਖਿਆਲ ਹੈ ਕੋਈ ਲਾਅ ਨਹੀਂ ਉਸ ਨੂੰ ਪਹਿਰੇ 'ਚ ਕਰ ਸਕਦਾ, ਉਹ ਪਹਿਰਾ ਸਾਡੇ ਅੰਦਰੋਂ ਆਉਣਾ ਹੈ।
ਹੂੰ ਬਿਲਕੁਲ ਠੀਕ ਹੈ। ਅ, ਅਮਨਦੀਪ, thank you, ਤੁਸੀਂ ਜੁੜੇ ਔਰ ਆਪਣੇ ਵਿਚਾਰ ਸਾਂਝੇ ਕੀਤੇ, ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ।